ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਅੱਜ ਦੀ ਵੀਡੀਓ 'ਚ ਨਾ ਵੀਰੇ ਆਪਾਂ ਭੁੱਚੋ ਮੰਡੀ ਪਹੁੰਚੇ ਆ। ਕਈ ਦਿਨਾਂ ਦੇ ਬਾਈ ਆਪਾਂ ਨੂੰ ਫੋਨ ਕਰੀ ਜਾਂਦੇ ਸੀਗੇ ਵੀ ਸਾਡਾ ਬੱਕਰੀਆਂ ਦਾ ਛੋਟਾ ਜਿਹਾ ਫਾਰਮ ਦਿਖਾਓ, ਤੇ ਅੱਜ ਆਪਾਂ ਦਿਖਾਉਣ ਪਹੁੰਚੇ ਆ। ਪੂਰਾ ਵਧੀਆ ਫਾਰਮ ਆ, ਬਰੀਡਰ ਪੂਰਾ, ਪੂਰੀ ਵੱਡੀ ਹਾਈਟ ਦਾ ਬਰੀਡਰ ਹੈਗਾ। ਕੋਈ ਬਕਾਊ ਦਾ ਇਹਦੇ 'ਚੋਂ ਕੋਈ ਨਾਗ ਹੈ ਨਹੀਂਗਾ, ਵੇਚਣ ਵਾਸਤੇ ਖਰੀਦਣ ਵਾਸਤੇ ਨਾ ਫੋਨ ਕਰਿਓ, ਠੀਕ ਆ। ਤੇ ਜਾਣਕਾਰੀ ਥੋੜ੍ਹੀ ਜਿਹੀ ਤੁਹਾਨੂੰ ਬਾਈ ਤੋਂ ਲੈ ਕੇ ਦਿੰਦੇ ਆ। ਤਹਿਸੀਲ ਫੂਲ, ਤਹਿਸੀਲ ਵੀ ਬਠਿੰਡਾ ਤੇ ਜ਼ਿਲ੍ਹਾ ਵੀ ਬਠਿੰਡਾ, ਪਿੰਡ ਭੁੱਚੋ ਮੰਡੀ, ਜਿਹੜਾ ਬਰਨਾਲੇ ਤੋਂ ਬਠਿੰਡੇ ਨੂੰ ਰੋਡ ਆਉਂਦਾ ਉਸੇ ਤੇ ਭੁੱਚੋ ਮੰਡੀ ਪਿੰਡ ਆ। ਤੇ ਛੋਟੀਆਂ ਛੋਟੀਆਂ ਗੱਲਾਂ। ਹੋਰ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ? ਨੰਬਰ ਕੀ ਆ ਤੇਰਾ ਵੀਰੇ?
ਚੁਰਾਸੀ ਦੋ ਅਠੱਤਰ ਇਕੱਤੀ ਛੇ ਬੱਤੀ।
ਵੀਰੇ ਕੀ ਜਾਣਕਾਰੀ ਹੈ, ਕਿੰਨੇ ਕਿੰਨੇ ਚਿਰ ਦੀਆਂ ਆਹ ਜਿਵੇਂ ਆਹ ਪੱਠ ਫਿਰਦੀ ਹੈਗੀ, ਇਹਦੀ ਕੀ ਜਾਣਕਾਰੀ? ਆ ਜਾ ਨੇੜੇ ਆ ਜਾ ਇਹਦੇ।
ਇਹ ਯਾਰ ਦੂਜੇ ਤੀਜੇ ਸੂਏ ਆ ਇਹ।
ਅੱਛਾ, ਤੇ ਹਾਈਟ ਕਿੰਨੀ ਕਾ?
ਹੈਗੀ ਅੱਠ ਸੈਂਤੀ ਕੁ।
ਸੈਂਤੀ ਕਾ। ਤੇ ਹੁਣ ਇਹਦੇ ਬੱਚੇ ਕਿੰਨੇ ਆ?
ਦੋ।
ਦੋ ਬੱਚੇ। ਬਕਾਊ ਦਾ ਕੋਈ ਨਹੀਂ ਨਾ ਇਹਨਾਂ ਚੋਂ, ਸਾਰੇ ਤੇਰੇ ਰੱਖੇ ਵੀ ਪਸ਼ੂ ਆ, ਸ਼ੌਂਕ ਨਹੀਂ।
ਹੂੰ।
ਤੇ ਆਹ ਆ ਗਈ ਪੱਠ ਇੱਕ, ਇਹਦੀ ਕੀ ਡਿਟੇਲ ਆ?
ਇਹ ਯਾਰ ਦੋ ਦੰਦ ਚਾਰ ਦੰਦ ਹੋਈ ਆ ਆਹ।
ਇਹ ਵੀ ਸੂਪੀ।
ਹਾਂ, ਇਹ ਵੀ ਪੱਠਾ ਇੱਕ ਦੋ।
ਤੇ ਇੱਕ ਆ ਆ ਗਈ ਵੀਰੇ ਹਨਾ।
ਹੂੰ।
ਕਿੰਨੇ ਨਾਗ ਆ ਤੇਰੇ ਕੋਲ ਛੋਟੇ ਵੱਡੇ ਸਾਰੇ?
ਚੌਦਾਂ ਕਣਾ ਹੋਣਗੇ ਯਾਰ।
ਚੌਦਾਂ। ਛੋਟਾ ਜਿਹਾ ਫਾਰਮ ਆ ਬਾਈ ਦਾ ਇਹਦੇ, ਪੂਰਾ ਵਧੀਆ। ਤੇ ਆ ਬਰੀਡਰ ਬਾਰੇ ਕਰਨੀ ਆਪਾਂ ਗੱਲਬਾਤ। ਤੇ ਤੁਸੀਂ ਬੱਕਰੀਆਂ ਕਰੌਸ ਕਰਨ ਨੂੰ ਛੱਡਣ ਲੱਗ ਗਏ ਇਹਨੂੰ?
ਛੱਡਿਆ ਅਸੀਂ ਜਾਣ ਕੇ ਨਹੀਂ ਛੱਡਦੇ ਯਾਰ ਹਜੇ।
ਹਾਂ ਦੇਖ, ਦਿਖਾ ਇਹਦੇ ਕੰਨ, ਇੱਕ ਨਿਸ਼ਾਨੀ ਦੱਸੀ ਬੀਟਲ ਦੀ ਕੀ ਹੁੰਦੀ ਆ।
ਮੈਨੂੰ ਤਾਂ ਆਪ ਯਾਰ ਇਹਦਾ ਹਜੇ ਨੱਕ ਹੋਣੀ ਕਹਿੰਦੇ ਆ ਵੀ ਹੂੰ, ਹਾਂ।
ਆਹ ਨਕੌੜਾ ਨਕੂੜਾ ਦੇਖੋ ਪੂਰਾ ਵਧੀਆ, ਸਿੰਗ ਪਤਾਸਾ ਕੇ ਜਮਾ। ਤੇ ਕੰਨ ਐ ਕਰੀ ਬਾਈ ਇਹਦੇ ਐ ਫੜ ਕੇ ਕੈਸ ਲੋਟ ਕੰਨ।
ਹੂੰ। ਕੰਨ ਇਹਦੇ ਬਹੁਤ ਵੱਡੇ ਆ ਭੈਣ।
ਹਾਈਟ ਕਿੰਨੀ ਹੈਗੀ ਆ ਦੇਖੋ ਵੀਰੇ ਕੰਨ ਇਕਤਾਲੀ ਇੰਚ।
ਹਾਈਟ ਇਕਤਾਲੀ ਇੰਚ ਹੋਊ।
ਤੇ ਵੱਧ ਤੋਂ ਵੱਧ ਕਿੰਨੀ ਕੁ ਹੁੰਦੀ ਆ ਵੀਰੇ ਇਹਦੀ?
ਆਹ ਹਿਸਾਬ ਹੀ ਨਹੀਂ ਕੋਈ ਯਾਰ, ਸੰਤਾਲੀ ਅਠਤਾਲੀ ਵੀ ਹੋ ਜਾਂਦੀ ਹੈ।
ਵੀਰੇ ਗੁਰਵਿੰਦਰ ਐਂ ਦੱਸ ਵੀ ਤੈਨੂੰ ਵਧੀਆ ਲੱਗਦਾ ਕਿੱਤਾ ਹੈਗਾ ਇਹ?
ਵਧੀਆ ਯਾਰ, ਟਾਈਮ ਪਾਸ ਆ ਆਪਾਂ ਨੂੰ।
ਟਾਈਮ ਪਾਸ ਹੋ ਜਾਂਦਾ ਤੇ ਊਂ ਚੰਗੇ ਨਾਗ ਹੋ ਜਾਣਗੇ ਤਿਆਰ।
ਹਾਂ, ਸਾਲ ਚ ਦੁੱਗਣੇ ਕਰ ਦਿਆਂਗੇ।
ਤੇ ਆਹ ਦੇਖ ਲਓ ਬਾਈ ਦਾ ਪੂਰਾ ਵਧੀਆ ਕੰਮ ਹੈਗਾ। ਤੇ ਨੰਬਰ ਤੁਹਾਨੂੰ ਬੋਲਤਾ ਸੀਗਾ। ਤੇ ਇੱਕ ਆਹ ਪੱਠ ਹੈਗੀ ਡੱਬੀ ਹਨਾ, ਇਹਦੀ ਕਿੰਨੀ ਕੁ ਹਾਈਟ ਆ?
ਇਹਦੀ ਉਨਤਾਲੀ ਇੰਚ ਹੈ ਤੇ ਢਾਈ ਕੁ ਮਹੀਨਿਆਂ ਦੀ ਗੱਭਣ ਹੈ।
ਅੱਛਾ, ਢਾਈ ਕੁ ਮਹੀਨਿਆਂ ਦੀ ਗੱਭਣ ਆ। ਤੇ ਆ ਬੱਚੇ ਕਿਵੇਂ, ਮੈਨੇਜਮੈਂਟ ਦੇਖੋ ਬਾਈ ਦੀ ਕਿੰਨੀ ਵਧੀਆ ਹੈਗੀ। ਛੋਟਾ ਜਿਹਾ ਫਾਰਮ ਬਣਾਇਆ ਵਾ, ਬੱਚੇ ਅੱਡ। ਤੇ ਆਹ ਛੋਟੇ ਛੋਟੇ ਬੱਚੇ ਕਿੰਨੇ ਕਿੰਨੇ ਚਿਰ ਦੇ ਬੱਚੇ ਆ ਬਈ? ਆਹ ਆਹ ਕਰੋ ਜੀ ਚੈੱਕ, ਦੇਖੋ ਕਿੰਨੇ ਸੋਹਣੇ ਬੱਚੇ ਹੈਗੇ।
ਅੱਠ ਦਸ ਦਿਨਾਂ ਦੀ ਹੈ।
ਤੇ ਕੀ ਦਿਨਾਂ ਦੁੱਧ ਸਾਰੇ ਹੀ ਪੀ ਲੈਂਦੇ ਆ ਇਹ?
ਸਾਰਾ ਇਹਨੂੰ ਨਹੀਂ ਪਈ।
ਸਾਰੇ ਇਹਨਾਂ ਨੂੰ ਠੀਕ ਆ। ਤੇ ਦੁੱਧ ਪੀ ਜਾਂਦੇ ਆ ਵਧੀਆ। ਕਿ ਵੱਧ ਤੋਂ ਵੱਧ ਦੁੱਧ ਵਾਲੀ ਬੱਕਰੀ ਤੇਰੇ ਕੋਲ ਕਿਹੜੀ ਆ?
ਉਹ ਆ ਯਾਰ, ਆਹ ਖੜੀ।
ਕਿੰਨਾ ਦੁੱਧ ਕੱਢ ਦਿੰਦੀ ਆ ਬਾਈ?
ਇਹ ਦਿੰਦੀ ਹੈ ਚਾਰ ਕਿਲੋ ਦੁੱਧ ਯਾਰ ਇਹ।
ਚਾਰ ਕਿਲੋ ਆਈ ਇਹਦੇ ਕੋਲੇ। ਤੇ ਕੰਨ ਕੁੰਨ ਇਹਦੇ ਵੀ ਦਿਖਾ ਦੇ ਮੜੇ ਫੜ ਕੇ, ਕਿੱਡੇ ਕਾ ਕਿਵੇਂ ਆ।
ਇਹ ਹੁਣ ਲਿੱਸੀ ਹੋ ਗਈ ਸੂਣ ਕਰਕੇ।
ਪੂਰੀ ਚੰਗੀ ਆ ਵੀਰੇ,
ਕੰਨ ਇਹਦੇ ਬਹੁਤ ਵੱਡੇ ਆ, ਅੰਮ੍ਰਿਤਸਰੀ ਹੈ ਪਿਓਰ।
ਅੰਮ੍ਰਿਤਸਰੀ ਆ ਪਿਓਰ। ਤੇ ਕੀ ਦੇਖੇ ਬੰਦਾ, ਕੰਨ ਦੇਖੇ ਕਿ ਹਾਏ ਕੀ ਇਹਦਾ ਨੱਕ ਦੇਖੇ ਜਦੋਂ ਲਿਆਉਣੀ ਆ?
ਉਹ ਯਾਰ ਸਾਰਾ ਕੁਝ ਹੀ ਦੇਖ ਆਇਆ, ਦੇਖਿਆ ਜਾਂਦਾ ਹੈ, ਕੰਨ ਕੁੰਨ, ਨੱਕ, ਸਿੰਗ।
ਹਾਂ ਠੀਕ ਆ ਬਾਈ, ਠੀਕ ਆ ਵੀਰੇ।
ਤੇ ਇਹ ਤੇਰੇ ਕੋਲੇ ਬੱਚੇ ਲਿਆਂਦੇ ਵੀ ਕਿ ਏਡੀਆਂ ਏਡੀਆਂ ਲਿਆਂਦੀਆਂ ਵੀਰੇ?
ਆਹ ਸੂਈ ਵੀ ਲਿਆਂਦੀ ਸੀ ਯਾਰ।
ਸੂਈ ਵੀ ਲਿਆਂਦੀ, ਠੀਕ ਆ। ਤੇ ਵੀ ਬੱਚਾ, ਠੀਕ ਆ।
ਉਹ ਲਿਆਂਦੀ ਸੀ ਆਪਾਂ ਖੀਰੀ ਪੱਠ,
ਉਹ ਹੁਣ ਦਾ ਕਾਇ ਦੰਦ ਹੋ ਗਈ?
ਉਹ ਚਾਰ ਦੰਦ ਹੋਊ।
ਤੇ ਜਦੋਂ ਬਾਈ ਲੈਣੀ ਆ ਕਿਸੇ ਨੇ ਵੀ ਬੱਕਰੀ, ਤੇ ਉਦੋਂ ਬੱਕਰੀ ਲੈਣ ਵੇਲੇ ਕੀ ਦੇਖੇ, ਪੱਠ ਲੈਣ ਵੇਲੇ ਕਿਵੇਂ, ਦੰਦਾਂ ਦੁੰਦਾਂ ਦਾ ਕੀ ਹਿਸਾਬ ਕਿਤਾਬ ਹੁੰਦਾ ਇਹਦਾ?
ਬਸ ਸਮਰੀ ਨਾ ਹੋਵੇ ਦੋ ਦੰਦ ਤੋਂ ਪਹਿਲਾਂ।
ਦੋ ਦੰਦ ਤੋਂ ਪਹਿਲਾਂ ਊਂ ਵੀ ਦੰਦ ਪੱਟ ਕੇ ਲਵੇ, ਦੰਦ ਘਸੇ ਵੀ ਹੁੰਦੇ ਆ ਵਿੱਚ ਬੱਕਰੀਆਂ ਦੇ, ਆਪਾਂ ਨੂੰ ਤਾਂ ਇੰਨੀ ਜਾਣਕਾਰੀ ਨਹੀਂ।
ਹਾਂ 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 ਕਹਿੰਦੇ ਆ ਪੂਰੇ ਐ, ਉਹ ਪੂਰੇ ਨਹੀਂ ਹੁੰਦੇ, ਮੋਲੀ ਹੋਈ ਹੁੰਦੀ ਹੈ।
ਪੂਰੇ ਆ, ਉਹ ਮੌਲੀ ਹੋਈ ਹੁੰਦੀ ਆ। ਤੇ ਦਵਾਈ ਦਵੂਈ ਦੀ ਕਿੰਨੀ ਕੁ ਲੋੜ ਪੈਂਦੀ ਆ ਬਾਈ ਇਹਨਾਂ ਨੂੰ ਯਾਰ?
ਉਹ ਯਾਰ ਕੱਖ ਨਹੀਂ ਪੈਂਦੀ ਯਾਰ, ਮੈਂ ਤਾਂ ਮੋਕ ਲੱਗ ਜੇ ਚਾਹ ਪੱਤੀ ਦੇ ਦਿੰਦਾ ਗੱਲੀ,
ਚਾਹ ਪੱਤੀ ਦੇ ਦਿੰਦੇ, ਹੋਰ ਦਵਾਈ ਦਵੂਈ ਦੀ ਤਾਂ ਨਹੀਂ ਬਾਈ ਲੋੜ ਪੈਂਦੀ?
ਤੇ ਜਾਂ ਇਹਦੇ ਵੈਕਸੀਨ ਚ ਲਵਾ ਦਿੰਦਾ, ਮੁੰਡਾ ਲਵਾ ਦਿੰਦਾ, ਉਹ ਸਾਰਿਆਂ ਦੀ।
ਜਦੋਂ ਵੀਰੇ ਕ੍ਰਾਸ ਹੋ ਜੇ, ਕੈ ਮਹੀਨੇ ਸੂ ਪੈਂਦੀਆਂ ਇਹ?
ਪੰਜ ਮਹੀਨੇ ਚ।
ਪੰਜ ਮਹੀਨਿਆਂ 'ਚ। ਤੇ ਜਾਣੀ ਫਸਲ ਚੰਗੀ ਹੈਗੀ ਇਹ, ਚੰਗੀ ਫਸਲ ਹੈਗੀ।
ਚੰਗੀ ਹੈ।
ਤੇ ਗਵਾਰਾ ਕਿੰਨੇ ਕੁ ਵਾਰੀ ਪਾਉਣਾ ਪੈਂਦਾ ਇਹਨਾਂ ਨੂੰ ਨੀਰਾ?
ਬਸ ਆ ਹੁਣ ਪਾਤਾ, ਤੜਕੇ ਪਾਤਾ ਜੀ, ਬਸ ਪਾ।
ਊਂ ਹੀ ਖਾਈ ਜਾਂਦੇ ਆ। ਕਈ ਵਾਰੀ ਆਉਣਾ ਗਾ ਇੱਧਰ ਜਦੋਂ ਤੂੰ ਸਾਰੀ ਦਿਹਾੜੀ ਦੇ ਵਿੱਚ ਦੀ ਇੱਧਰ ਹੀ ਰਹਿਣਾ।
ਮੈਂ ਇੱਧਰ ਹੀ ਰਹਿਣਾ, ਜੀ ਲੱਗਿਆ ਰਹਿੰਦਾ।
ਤੇ ਬਰੀਡਰ ਦੇਖੋ ਬਾਈ ਦਾ ਕਿੰਨਾ ਚੰਗਾ ਗਾ, ਕਿੰਨਾ ਸੋਹਣਾ, ਵੱਡੀ ਹਾਈਟ ਆ, ਇਕਤਾਲੀ ਬਿਆਲੀ ਇੰਚ ਹਾਈਟ ਆ। ਆਹ ਦੇਖੋ ਨਕੌੜਾ ਦੇਖੋ, ਅੱਖ ਅੱਖ ਚਿੱਟੀ ਹੈ ਨਾ ਵੀਰੇ?
ਹੂੰ
ਚਿੱਟੀ ਅੱਖ ਦਾ ਪਤਾਸਾ ਸਿੰਗ ਹੈਗਾ ਪੂਰੇ ਵਧੀਆ। ਜੇ ਕੋਈ ਵੀ ਜਾਣਕਾਰੀ ਚਾਹੀਦੀ ਆ ਬਾਈ ਨੇ, ਬਕਾਊ ਦਾ ਕੋਈ ਨਹੀਂ, ਤੁਹਾਨੂੰ ਊਂ ਹੀ ਬਸ ਸ਼ੌਂਕ ਦੀ ਖਾਤਰ ਹੀ ਬਾਈ ਨੇ ਪਾਈਆਂ ਗਾ। ਬੱਚੇ ਬੁੱਚੇ ਦੇਖ ਲਓ, ਛੋਟਾ ਜਿਹਾ ਫਾਰਮ ਹੈ, ਇਸ ਤਰ੍ਹਾਂ ਤੁਸੀਂ ਚਲਾ ਸਕਦੇ ਆ ਚਲਾਉਣਾ ਪੂਰਾ ਵਧੀਆ। ਮੈਨੂੰ ਤਾਂ ਬਹੁਤ ਜੀ ਲੱਗਿਆ ਮੇਰਾ ਤਾਂ ਆਪ ਆ ਕੇ ਪਿੰਡ ਭੁੱਚੋ ਮੰਡੀ। ਤੇ ਪੂਰੀਆਂ ਸੋਹਣੀਆਂ ਪੱਠਾਂ, ਥੋੜੇ ਦੋ ਕੁ ਪੱਠਾਂ ਤੋਂ ਬਾਈ ਨੇ ਕੰਮ ਸ਼ੁਰੂ ਕੀਤਾ ਸੀ। ਦੇਖ ਲਾ ਅੱਜ ਕਿੰਨੇ ਨਗ ਛੋਟੇ ਵੱਡੇ, ਮੈਨੂੰ ਲੱਗਦਾ ਪੰਦਰਾਂ ਨਗ ਹਨਾ ਹੋ ਗਏ ਹੋਣਗੇ ਬਾਈ ਗੁਰਮਿੰਦਰ। ਤੇ ਦੇਖ ਲਓ ਕਿੰਨਾ ਸੋਹਣਾ ਆਹ ਦੇਖੋ, ਆਹ ਬਰੀਡਰ ਤਾਂ ਕਿੰਨਾ ਚਿਰ ਹੋ ਗਿਆ ਤੇਰੇ ਕੋਲ ਆਏ ਨੂੰ ਬਰੀਡਰ ਨੂੰ?
ਇਹਨੂੰ ਹੋ ਗਏ ਆਪਣੇ ਕੋਲ ਛੇ ਸਾਢੇ ਛੇ ਮਹੀਨੇ, ਜਮਾ ਲਿੱਸਾ ਸੀ ਵਿਚਾਰਾ ਇਹ।
ਠੀਕ ਆ, ਹੁਣ ਤਾਂ ਬਣੀ ਪਈ ਆ ਗੱਲ।
ਹੁਣ ਤਾਂ ਇਹ ਬਣਾ ਦਾਂਗੇ ਗੱਲ ਹੋਰ ਇਹਦੀ।
ਤੇ ਬੱਕਰੀ ਜੇ ਕਿਸੇ ਨੇ ਕ੍ਰਾਸ ਕਰਾਉਣੀ ਆ ਤਾਂ ਉਹ ਕਰ ਲੈਣ ਸੰਪਰਕ ਤੇਰੇ ਨਾਲ। ਨੰਬਰ ਫੇਰ ਬੋਲ ਦੇ ਬਾਈ ਆਪਦਾ।
ਕਰਾ ਦਾ ਕਰ ਲਾ। ਚੁਰਾਸੀ ਦੋ ਅਠੱਤਰ ਇਕੱਤੀ ਛੇ ਬੱਤੀ।
ਠੀਕ ਆ, ਪਿੰਡ ਭੁੱਚੋ ਮੰਡੀ, ਤਹਿਸੀਲ ਵੀ ਬਠਿੰਡਾ ਤੇ ਜ਼ਿਲ੍ਹਾ ਵੀ ਬਠਿੰਡਾ ਹੀ।
ਚੋ ਮੰਡੀ।
ਅੱਜ ਵੀਰੇ ਆਪਾਂ ਭੁੱਚੋ ਮੰਡੀ ਆਏ, ਤੁਹਾਨੂੰ ਦਿਖਾਤਾ ਓਵਰਵਿਊ ਸਾਰਾ ਇਹਦਾ ਪੂਰਾ ਚੰਗਾ ਮੈਨੂੰ ਤਾਂ ਲੱਗਿਆ, ਪੂਰਾ ਵਧੀਆ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਨਾਲ। ਸਾਰੇ ਵੀਰਾਂ ਦਾ ਐਂਡ ਤਾਈਂ ਤਹਿ ਦਿਲੋਂ ਧੰਨਵਾਦ।
ਹਜੇ ਇਹ।